ਹਕ ਫਰੀਦ ਯਾ ਫਰੀਦ ਦਰਗਾਹ ਹਜ਼ਰਤ ਪੰਜ ਪੀਰ ਸਰਕਾਰ ਜੀ ਦਾ 33ਵਾਂ ਸਾਲਾਨਾ ਮੇਲਾ 24 25 26 ਜੁਲਾਈ ਨੂੰ ਬੜੀ ਧੂਮ ਧਾਮ ਦੇ ਨਾਲ ਮਨਾਇਆ ਗਿਆ ਜਿਸ ਵਿੱਚ ਸੂਫੀ ਸੰਤ ਤਸ਼ਰੀਫ ਲਿਆ ਰਹੇ ਹਨ ਤੇ ਆਈਆਂ ਹੋਈਆਂ ਸੰਗਤਾਂ ਨੂੰ ਮੌਲਾ ਅਲੀ ਦੇ ਰਸਤੇ ਤੇ ਚੱਲਣ ਦਾ ਸੰਦੇਸ਼ ਦੇਣਗੇ ਗੁਰੂ ਦਾ ਲੰਗਰ ਅਰਤੁੱਟ ਵਰਤਾਇਆ ਗਿਆ विशेष तौर ते सेवादार सूरज मलिक ਨੇ ਪੱਤਰਕਾਰਾਂ ਨੂੰ ਦੱਸਦੇ ਹੋਏ ਕਿਹਾ ਕਿ ਹਰ ਇਨਸਾਨ ਦੀ ਮੁਰਾਦ ਇਸ ਦਰ ਤੇ ਆਕੇ ਪੂਰੀ ਹੁੰਦੀ ਹੈ پرویز আলম ਅਮਰਜੀਤੀ ਸਹਾਰਨਪੁਰ ਮਸ਼ਹੂਰ ਕਵਾਲ ਵੀਸ਼ਾਲ ਕਾਦਰੀ ਪੀਰ ਦੇ ਦਰਬਾਰ ਤੇ ਹਾਜ਼ਰੀ ਭਰਨਗੇ ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਕੁਝ ਚਲਕੀਆਂ ਤੁਰਦੇ ਮਿਲ ਗਿਨਾ ਉਹ ਵੀ ਜਿਹੜੀ ਆ ਬਾਬਾ ਜੀ ਦੀ ਦਰਗਾਹ ਆ ਇਹ ਦਰਗਾਹ ਦਾ ਨਾਮ ਦੱਸੋ ਦਰਗਾਹ ਆ ਪੰਡੀਬੀਰ ਦਰਗਾਹ ਤੇ ਕਿੰਨੇ ਸਾਲ ਤੋਂ ਇਹ ਮੇਲਾ ਚੱਲ ਰਿਹਾ ਹੈ ਇਹ 33 ਸਾਲ ਤੋਂ ਮੇਲਾ ਚੱਲਦਾ ਰਿਹਾ ਮਡੀ ਧੂਮਤਾ ਹੁੰਨਾ ਜਿਹੜੇ ਵੀ ਲੋਕੀ ਆਉਂਦੇ ਸਰਦਾ ਮੰਗਦੇ ਦੋ ਵੀ ਜੀ ਦੋ ਮੰਗਦੇ ਆ ਸੰਗਰ ਦਾ ਪੂਰੀਆਂ ਹੁੰਦੀਆਂ ਅੰਦਰ ਦੀ ਤੇ ਕਿੰਨੇ ਦਿਨ ਦਾ ਹੁੰਦਾ ਇਹ ਮੇਲਾ ਤੇਰ ਦਿਨ ਦਾ ਮੇਲਾ ਤੇ 20 ਦਾ 21 ਦਾ 22 ਦਾ 23 ਦਾ ਤੇ ਜਿਸ ਤਰ੍ਹਾਂ ਸੰਗਤ ਆ ਇਹ ਸੰਗਤ ਦੀ ਵਿਵਸਥਾ ਕੀ ਵਿਸ਼ੇਸ਼ਤਾਵਾਂ ਹੁੰਦੀਆਂ ਸੰਗਤਵਾਦੀ ਵਿਸ਼ੇਸ਼ ਪ੍ਰਬੰਧ ਹੈ ਹੀ ਲੰਗਰ ਬਗਾਏ ਹਨ ਅਸੀਂ ਸਭ ਕੋ ਤੇ ਤੇਰੇ ਬਾਬੇ ਦੇ ਮੇਦੀ ਲਗਦੀ ਗਾਂ ਦੇ ਬੰਦੇ ਸੰਗਤ ਨੂੰ ਬਾਬਾ ਜੀ ਦੀ ਸੇਵਾ ਪ੍ਰਾਪਤ ਕਰਦੇ ਨੇ ਬਹੁਤ ਖੁਸ਼ਿਆ ਪ੍ਰਾਪਤ ਹੁੰਦੀ ਹੈ ਜਿਹੜੀ ਕੱਲ ਦੀ ਮਹਿਫਲ ਹੈ ਉਹਦੇ ਵਿੱਚ ਕਿਹੜੇ ਕਿਹੜੇ ਮਸ਼ਹੂਰ ਕਵਾਲਾ ਕੱਲ ਦੀ ਮਹਿਫਲ 'ਚ ਆਪਣਾ ਇੱਕ ਸਹਾਰਨ ਬੋਲ ਤੋਂ ਆ ਰਹੇ ਜਿਸ ਦੇ ਅੰਮਰ ਜਸਤੀ ਇੱਕ ਪਰਵੇਜ਼ ਆਲੂ ਵੀ ਆ ਉਹਨਾਂ ਦਾ ਸ਼ਾਇਰ ਟਾਈਮ ਕਿਤਾ ਪੱਕਾ ਨਾ ਹੋਵੇ ਕਿਉਂਕਿ ਕਨਫਰਮ ਨਹੀਂ ਹੈ ਉਹਨਾਂ ਦਾ ਹੋਰ ਵੀ ਦੋ ਤਿੰਨ ਤੋਂ ਕਵਾਲੇਗੇ ਬਟਾਲੀ ਦੇ ਇੱਕ ਹੋ ਤੇਨ ਚਰ ਦਾ ਮੈਂ ਮੈਂ ਥੋੜੀ ਇਕ ਗੋਲਤੀ ਹਾਰੇ ਸੰਗਤ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਸਾਈ ਸੰਤਕ ਸੰਗਤ ਨੂੰ ਆਪਾਂ ਇਹ ਸੰਦੇਸ਼ ਦੇਣਾ ਚਾਹਾਂਗੇ ਜੋ ਵੀ ਇੱਥੇ ਦਿਲੋਂ ਮੰਗੇਗਾ ਉਹਨਾਂ ਨੂੰ ਪੂਰਾ ਪੂਰਾ ਵਿਸ਼ਵਾਸ ਹੈ ਗਾਇ ਬਾਬਾ ਜੀ ਕੋ ਮਿਲੇਗਾ ਜੇ ਸੱਚੇ ਸਤਿ ਅਸलाम ਕਰਨਾ ਹੈ ਕਰਨਾ ਬਿਲੇ ਦੇ ਹਾਦਿਆਂ ਪਰ ਰੇ ਕਰਨਾ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੇਗਾ ਨਾਰੇ ਹੈਦਰੀ ਯਾਰ ਅਲੀ ਮੌਲਾ کریم ਸਾਹਿਬੀ ਦਾ کریم ਸਾਹਿਬੀ ਮੌਲਾ ਕਰੀਮ ਸਾਹਿਬੀ ਰੱਬ کریم ਸਾਹਿਬੀ ਸਾਬਰ ਕੇ ਪੀਰ ਅਕਫਰੀਦ ਯਾ ਅਫਰੀਦ ਸਾਬਰ ਕੇ ਪੀਰ ਅਕਫਰੀਦ ਯਾ ਅਫਰੀਦ ਹਕ ਮੁਇਨ ਯਾ ਮੁਇਨ ਹਕ ਮੁਇਨ ਯਾ ਮੁਇਨ ਨਾਰੇ ਹੈਦਰੀ ਯਾਰੀ ਭਗਤ ਸੁਖਦੇਵ ਦਰਗਾਹ ਬਾਬਾ ਬੰਦਪੀਰ ਗਿਲਵਾਲੀ ਗੇਟਵੇ ਤੇ ਤਕਰੀਬਨ ਇੱਥੇ 21 ਸਾਲ ਤੋਂ ਦਰਬਾਰ ਦੇ ਵਿੱਚ ਸੇਵਾ ਕਰ ਰਹੇ ਕੜਨਾ ਔਰ ਇਸ ਦਰਬਾਰ ਦੀ ਬਣਨ ਦੀ ਜਿਹੜੀ ਹਿੱਸੇ ਹੈ ਸਭ ਤੋਂ ਪਹਿਲਾਂ ਸੜਕ ਦੇ ਬਾਹਰ ਐਕਸੀਡੈਂਟ ਬੜੇ ਹੁੰਦੇ ਸਨ ਸਭ ਤੋਂ ਪਹਿਲਾਂ ਇੱਥੇ ਭੱਤੋ ਪ੍ਰਧਾਨ ਜਿਹੜੇ ਸਾਡੇ ਪ੍ਰਧਾਨ ਵੀ ਦੇ ਮਲਿਕ ਜੀ ਨੇ ਉਹਨਾਂ ਦੀ ਮਾਤਾ ਜੀ ਭੱਤੋ ਪ੍ਰਧਾਨ ਨੇ ਸਭ ਤੋਂ ਪਹਿਲਾਂ ਇੱਕ ਚਿਰਾਗ ਲਗਾਇਆ ਗਏ ਜਿਹੜਾ ਅੱਗੇ ਅੰਦਰ ਕਮਰੇ 'ਚ ਹੈ ਉਹ 시ਰਾਗ ਲਗਾਉਣ ਤੋਂ ਬਾਅਦ ਉਹ ਐਕਸੀਡੈਂਟ ਜਿਹੜੇ ਸੀ ਨਾ ਬਾਬੇ ਦੀ ਕਿਰਪਾ ਦੇ ਨਾਲ ਉਹਨੇ ਬੰਦ ਹੋ ਗਏ ਉਸ ਤੋਂ ਬਾਅਦ ਇਸ ਦਰਬਾਰ ਦੀ ਮਹਿਮਾ ਜਿਹੜੀ ਆ ਦਿਨ ਬਾ ਦਿਨ ਅੱਗੇ ਵਧਦੀ ਗਈ ਆ ਮਹਿਮਾ ਵਧੀ ਵੀ ਕਿਸ ਕਿਸਰਾ ਵਧਦੀ ਆ ਗੱਲਾਂ ਨਾਲ ਨਹੀਂ ਵਧਦੀ ਕੋਈ ਦਰਬਾਰ ਚ ਆਂਦਾ ਉਹਨੂੰ ਅਗਰ ਕੋਈ ਨਜ਼ਰ ਆਂਦਾ ਉਹਨੂੰ ਕੁਝ ਮਿਲਦਾ ਉਹ ਨਾਲ ਦੂਰ ਨੂੰ ਹੋਰ ਲੈ ਕੇ ਆਂਦਾ ਇਸੇ ਤਰੀਕੇ ਕਰਦੇ ਕਰਦੇ ਸਿਰਫ ਇਹ ਪੰਜਾਬ ਦੇ ਅੰਦਰ ਹੀ ਨਹੀਂ ਬਲਕਿ ਦਿੱਲੀ ਤੱਕ ਦੀ ਸੰਗਤ ਜਿਹੜੀ ਆ ਉਹ ਇੱਥੇ ਦਰਬਾਰ ਦੇ ਵਿੱਚ ਆਂਦੀ ਆ ਇਹ ਸਾਡਾ 33ਵਾਂ ਉਰਸ ਚੱਲ ਰਿਹਾ। ਔਰ ਇਸ ਉਰਸ ਦੇ ਅੰਦਰ ਮਾਨਸ਼ਾਸਤਾਂ ਵੀ ਆਉਂਦੀਆਂ ਨੇ। ਆਮ ਜਨਤਾ ਵੀ ਆਂਦੀ ਹੈ। ਵੀਆਈਪੀ ਵੀ ਆਂਦੇ ਨੇ। ਤੇ ਸਾਡੇ ਵਰਗੇ ਵੀ ਆਂਦੇ ਨੇ। ਸੰਗਤ ਨੂੰ ਕੀ ਸੰਦੇਸ਼ ਦੇਵੋਗੇ? ਦੇਖੋ ਇਸ ਸੰਗਤ ਦੇ ਅੱਗੇ ਸਾਡਾ ਇੱਕੋ ਹੀ ਸੰਦੇਸ਼ ਹੈ ਦਰਬਾਰ ਦੀ ਤਰਫੋਂ। ਖਾਸ ਤੌਰ ਤੇ ਯੰਗ ਬਲੱਡ ਵਾਸ ਇਹ ਜਿਹੜਾ ਅੱਜ ਕੱਲ ਨਸ਼ਿਆਂ ਦਾ ਚੱਲਿਆ ਅਸੀਂ ਚਾਹੁੰਦੇ ਆ ਕਿ ਬੱਚੇ ਜਿਹੜੇ ਨੇ ਨਸ਼ਿਆਂ ਤੋਂ ਦੂਰ ਹੋਣ ਨਸ਼ੇ ਨੂੰ ਛੱਡਣ ਔਰ ਆਪਣਾ ਜਿਹੜਾ ਧਿਆਨ ਹੈ ਆਪਣਾ ਜਿਹੜਾ ਦਿਮਾਗ ਹੈ ਆਪਣਾ ਜਿਹੜਾ ਸਰੀਰ ਹੈ ਕਿਸੇ ਵੀ ਧਾਰਮਿਕ ਸੰਸਥਾ ਦੇ ਨਾਲ ਲਗਾਉਣ ਆਪਣੀ ਧਾਰਮਿਕ ਸੰਸਥਾ ਦੇ ਨਾਲ ਜੁੜਨ ਤਾਂ ਕਿ ਉਹਨਾਂ ਨੂੰ ਉੱਥੋਂ ਕੋਈ ਸਿੱਖਿਆ ਮਿਲੇ ਤਾਂ ਕਿ ਉਹ ਜਿਹੜੇ ਨਸ਼ਾ ਕਰਦੇ ਨੇ ਉਹਦੇ ਤੋਂ ਦੂਰ ਹੋ ਸਕਣ ਅਗਰ ਉਹ ਨਸ਼ੇ ਤੋਂ ਦੂਰ ਹੋਣਗੇ ਸਾਡੀ ਜੀ ਜਿਹੜੇ ਨੈਕਸਟ ਕੰਫਰੰਸ ਉਹ ਕਿੱਦਾਂ ਨੇ ਸੁਖੀ ਹੋ ਜਾਏਗੀ ਘਰ ਦੇ ਬਜ਼ੁਰਗ ਜਿਹੜੇ ਨੇ ਉਹ ਸੁਖੀ ਹੋ ਜਾਣਗੇ ਘਰ ਦੇ ਬੱਚੇ ਜਿਹੜੇ ਨੇ ਉਹ ਸੁਖੀ ਹੋ ਜਾਣਗੇ ਅਸੀਂ ਇਹ ਚਾਹੁੰਦੇ ਆ ਕਿ ਨਸ਼ਾ ਦੂਰ ਹੋਵੇ ਨਸ਼ਾ ਦੂਰ ਕਰਨ ਬੱਚੇ ਬੱਚੇ ਸੰਸਥਾਵਾਂ ਨਾਲ ਜੁੜਨ ਧਾਰਮਿਕ ਸੰਸਥਾਵਾਂ ਨਾਲ ਜੁੜਨ ਆਣ ਉਥੇ ਬੈਠਣ ਇਹ ਨਹੀਂ ਅਸੀਂ ਕਹਿੰਦੇ ਦਰਬਾਰ ਪੰਜਾ ਪੀਰਾਂ ਦੇ ਆਓ ਕਿਸੇ ਨੂੰ ਜਿਸ ਨੂੰ ਵੀ ਉਹ ਮੰਨਦੇ ਨੇ ਉਸ ਦੇ ਨਾਲ ਜੁੜੇ ਧਰਮ ਦੇ ਸਾਰੇ ਇੱਕੋ ਹੀ ਨੇ। ਔਰ ਹਰ ਕੋਈ ਜਿਹੜਾ ਅੱਛੀ ਸਿੱਖ ਹੀ ਦਿੰਦਾ ਹੈ। ਦਸੀਂ ਵੀ ਹੋਈ ਚਾਹਾਂਗੇ ਕਿ ਬੱਚੇ ਜਿਹੜੇ ਨੇ ਨਾਲ ਜੁੜਨ। ਜਿੰਨੀ ਦੇਰ ਤੱਕ ਪਹਿਲਾਂ ਭੱਤੋ ਪ੍ਰਦਾਨ ਸੀਗੀ। ਉਸ ਤੋਂ ਬਾਅਦ ਉਹ ਇਸ ਨਸੀਬ ਨੂੰ 21 ਸਾਲ ਹੋ ਗਏ ਨੇ ਇੱਥੇ। ਪਰ ਬਾਹਰ ਕੇ ਬੈਠੇ। ਔਰ ਮੈਂ ਸਭ ਤੋਂ ਪਹਿਲਾਂ 33ਵੇਂ ਉਰਸ ਦੀ ਸਾਰੇ ਅਮਰਵਾਸੀਆਂ ਨੂੰ ਜਿਹੜੀ ਬਾਹਰੋਂ ਸੰਗਤ ਆਤੀ ਉਹਨਾਂ ਨੂੰ ਵੀ ਤੇ ਜਿਹੜੇ ਆਏ ਹੋ ਜੀ ਦੇ ਸਭ ਨੂੰ ਮੈਂ ਲੱਖ ਲੱਖ ਵਧਾਈਆਂ ਦੇਣਾ ਅੱਜ ਇਹ ਦਰਬਾਰ ਗਲਵਾਲੀ ਗੇਟ ਪੰਜ ਪੀਰ ਦਰਬਾਰ ਅੱਜ 33ਵਾਂ ਮੇਲਾ ਮਨਾਇਆ ਜਾ ਰਿਹਾ ਹੈ ਇਸ ਦਰਬਾਰ ਦਾ ਨੀਂਹ ਪੱਥਰ ਰੱਖਣ ਵਾਲੇ ਪਤੋ ਪ੍ਰਧਾਨ ਜੀ ਇਸ ਦਰਬਾਰ ਤੇ ਅੱਜ ਖੇਤੀਬਾ ਮੇਲਾ ਮੈਂ ਅਸ਼ੋਕ ਕੁਮਾਰ ਮੇਰੇ ਮੁਰਸ਼ਿਦ ਸਰਜੀਸ਼ਾ ਜੀ ਮੈਂ ਇਹੋ ਸਪੀਚ ਦੇ ਰਿਹਾ ਕਿ ਇਥੇ ਵੱਧ ਤੋਂ ਵੱਧ ਆ ਕੇ ਸੇਵਾ ਕਰੋ ਇਥੇ ਹਰ ਇੱਕ ਦੇ ਮੰਨ ਦੀ ਦੁਆ ਪੂਰੀ ਹੁੰਦੀ ਆ ਝੋਲੀਆਂ ਭਰੀਆਂ ਜਾਂਦੀਆਂ ਨੇ ਕੋਈ ਖਾਲੀ ਨਹੀਂ ਜਾਂਦਾ ਮੈਂ ਕਾਦਰੀ ਹੋ ਕੇ ਵੀ ਇਸ ਦਰਵਾਜ਼ੇ ਤੇ ਜਰੂਰ ਹਾਜ਼ਰ ਹੋਣਾ ਸਾਡਾ ਖਵਾਜਾ ਪੀਰ ਦਾ ਬਹੁਤ ਸੱਚੇ ਦਰਵਾਜ਼ੇ